ਅੱਜ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਜਿਹੜੀ ਆ ਉਹ ਪੂਰੀ ਹੋ ਜਾਵੇਗੀ ਤੇ ਉਸ ਤੋਂ ਬਾਅਦ ਪੂਰੀ ਲੀਡਰਸ਼ਿਪ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਇਕੱਠੀ ਹੋ ਕੇ ਤੇ ਦੇਗ ਭੇਟ ਕਰੇਗੀ, ਦੇਗ ਕਰਾਏਗੀ ਔਰ ਉਸ ਤੋਂ ਬਾਅਦ ਅਗਲੇਰੀ ਕਾਰਵਾਈ ਜਿਹੜੀ ਆ ਅਮਲ ਦੇ ਵਿੱਚ ਆਏਗੀ। ਪਰ ਸਵਾਲ ਇੱਥੇ ਖੜਦਾ ਆ ਕਿ ਕੀ ਤਨਖਾਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਫਾਰਗ ਹੋ ਜਾਣਗੇ ਕਿ ਨਹੀਂ? ਕੀ ਇਸ ਤਨਖਾਹ ਤੋਂ ਮਗਰੋਂ, ਤਨਖਾਹ ਲੱਗਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਪੰਥ ਮਾਫ ਕਰ ਦੇਵੇਗਾ? ਜਿਵੇਂ ਕਿ ਇਹ ਗੱਲ ਆਖੀ ਜਾਂਦੀ ਹੈ ਕਿ ਪੰਥ ਨੇ ਸੁਖਬੀਰ ਸਿੰਘ ਬਾਦਲ ਨੂੰ ਮਾਫ ਨਹੀਂ ਕੀਤਾ, ਕਿ ਉਸ ਮੁਤਾਬਕ ਕੀ ਸੁਖਬੀਰ ਸਿੰਘ ਬਾਦਲ ਨੂੰ ਹੁਣ ਪੰਥ ਮਾਫ ਕਰ ਦੇਵੇਗਾ? ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਜਿਹੜੀ ਬਣ ਕੇ ਉੱਭਰਦੀ ਪਈ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਹਾਲਾਂਕਿ ਜੋ ਗੱਲਾਂ ਹੁਣ ਤੱਕ ਵਾਪਰੀਆਂ ਨੇ ਉਹਦੇ ਵਿੱਚ ਤਾਂ ਚਰਚਾਵਾਂ ਇੱਥੋਂ ਤੱਕ ਵੀ ਪਹੁੰਚ ਗਈਆਂ ਕਿ ਪੰਥ ਜਾਂ ਪੰਥ ਦਾ ਇੱਕ ਵੱਡਾ ਹਿੱਸਾ ਜਥੇਦਾਰਾਂ ਵੱਲੋਂ ਸੁਣਾਏ ਗਏ ਫੈਸਲੇ ਤੋਂ ਵੀ ਨਾਖੁਸ਼ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਜ਼ਾ ਸੁਣਾਈ ਗਈ ਹੈ ਉਸ ਤੋਂ ਨਾਖੁਸ਼ ਹੈ। ਪਰ ਇਸ ਦੇ ਬਾਵਜੂਦ ਹੁਣ ਇੱਕ ਨੈਰੇਟਿਵ ਇਹ ਤਾਂ ਜ਼ਰੂਰ ਲਿੰਗਰ ਔਨ ਕਰਦਾ ਪਿਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਤਨਖਾਹ ਭੁਗਤ ਚੁੱਕੇ ਨੇ, ਇਸ ਤੋਂ ਬਾਅਦ ਕੀ ਉਹ ਸਿਆਸੀ ਤੌਰ ਤੇ ਫਾਰਗ ਹੋ ਜਾਣਗੇ, ਪੰਥਕ ਤੌਰ ਤੇ ਫਾਰਗ ਹੋ ਜਾਣਗੇ? ਕਿ ਉਹ ਜਿਹੜੇ ਸਾਰੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ ਉਹ ਹੁਣ ਠੀਕ ਹੋ ਜਾਣਗੇ? ਅਕਾਲੀ ਦਲ ਸੁਧਾਰ ਲਹਿਰ ਸੁਣਨ ਨੂੰ ਆ ਰਿਹਾ ਹੈ ਕਿ ਬਾਦਲ ਧੜੇ ਦੇ ਵਿੱਚ ਜਾਂ ਕਹਿ ਦਈਏ ਅਕਾਲੀ ਦਲ ਦੇ ਵਿੱਚ ਵਾਪਸ ਵਿਲੀਨ ਹੋਣ ਜਾ ਰਿਹਾ, ਵਾਪਸ ਰਲਣ ਜਾ ਰਿਹਾ ਆ। ਕੀ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਸੁਧਾਰਵਾਦੀਆਂ ਨੇ ਜੋ ਸੁਧਾਰ ਕਰਨਾ ਸੀ ਉਹ ਸੁਧਾਰ ਕਰ ਲਿਆ? ਔਰ ਦੂਜੀ ਵੱਡੀ ਗੱਲ, ਜਿਹੜਾ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ ਤਿੰਨ ਦਿਨਾਂ ਦੇ ਵਿੱਚ ਹੋਣਾ ਸੀ ਉਹ ਵੀਹ ਦਿਨ ਦੀ ਵਿੱਥ ਦੇ ਉੱਤੇ ਕਿਵੇਂ ਆ ਗਿਆ? ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਖੜਾ ਹੋ ਰਿਹਾ। ਹੁਣ ਇੱਥੋਂ ਆ ਕੇ ਜਿਹੜੇ ਸਵਾਲ ਪੈਦਾ ਹੋ ਰਹੇ ਆ, ਜੋ ਗੱਲਾਂ ਵਾਪਰ ਰਹੀਆਂ, ਚੱਲਦੀਆਂ ਪਈਆਂ, ਉਹਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਦੇ ਵਾਸਤੇ ਭਵਿੱਖ ਸੁਖਾਲਾ ਹੋਵੇਗਾ ਕਿ ਨਹੀਂ ਹੋਵੇਗਾ, ਇਹ ਹੁਣ ਸੋਚਣ ਵਾਲੀ ਗੱਲ ਹੈ। ਸੁਖਬੀਰ ਸਿੰਘ ਬਾਦਲ ਦਾ ਸਿਆਸੀ ਸਫ਼ਰ ਸੁਖਾਲਾ ਹੋਵੇਗਾ ਕਿ ਨਹੀਂ ਹੋਵੇਗਾ, ਇਹ ਵਿਚਾਰਨ ਦੀ ਗੱਲ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਦੀ ਤਨਖਾਹ ਤੋਂ ਬਾਅਦ ਜ਼ਿਮਨੀ ਚੋਣਾਂ ਅਕਾਲੀ ਦਲ ਨਹੀਂ ਲੜਦਾ, ਉਹਨੂੰ ਲੈ ਕੇ ਵੀ ਇੱਕ ਵੱਖਰਾ ਨੈਰੇਟਿਵ ਹੈਗਾ ਕਿ ਉੱਥੇ ਫੇਵਰਸ ਦੇਣੇ ਸੀ, ਉੱਥੇ ਮਦਦ ਕਰਨੀ ਸੀ, ਇਹ ਇਲਜ਼ਾਮ ਲਾਏ ਗਏ। ਪਰ ਇਸ ਦੇ ਬਾਵਜੂਦ ਅਕਾਲੀ ਦਲ ਨਹੀਂ ਲੜਿਆ ਕਿਉਂਕਿ ਸੁਖਬੀਰ ਸਿੰਘ ਬਾਦਲ ਉਸ ਵੇਲੇ ਤਨਖਾਹ ਦੇ ਵਿੱਚ ਜ਼ਬਤ ਸਨ, ਉਸ ਵੇਲੇ ਉਹ ਚੋਣ ਨਹੀਂ ਲੜ ਸਕਦੇ ਸਨ, ਸਿਆਸੀ ਸਿਆਸੀ ਸਫ਼ਰ ਨਹੀਂ ਕਰ ਸਕਦੇ ਸਨ। ਇਸ ਵਾਸਤੇ ਪਾਰਟੀ ਨੇ ਵੀ ਪਿਛਾਂਹ ਰਹਿਣਾ ਸਹੀ ਸਮਝਿਆ। ਔਰ ਕੀ ਹੁਣ ਜਦੋਂ ਸੁਖਬੀਰ ਸਿੰਘ ਬਾਦਲ ਤਨਖਾਹ ਹੰਢਾ ਚੁੱਕੇ ਨੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵਾਸਤੇ ਸਿਆਸੀ ਸਫ਼ਰ ਸੁਖਾਲਾ ਹੋ ਜਾਵੇਗਾ? ਕੀ ਸੁਖਬੀਰ ਸਿੰਘ ਬਾਦਲ ਸਿਆਸੀ ਗਲਿਆਰਿਆਂ ਦੇ ਵਿੱਚ ਪਹਿਲਾਂ ਵਾਂਗ ਨਿਤਰਨਗੇ? ਕੀ ਅਕਾਲੀ ਦਲ ਪਹਿਲਾਂ ਵਾਂਗ ਚੜ੍ਹਦੀ ਕਲਾ ਵੱਲ ਜਾਵੇਗਾ? ਜਾਂ ਫਿਰ ਜੋ ਗੱਲਾਂ ਹੁਣ ਤੱਕ ਆਖੀਆਂ ਗਈਆਂ, ਜਿਵੇਂ ਜਥੇਦਾਰ ਸਾਹਿਬਾਨ ਨੇ ਆਖਿਆ ਸੀ ਕਿ ਅਸਤੀਫੇ ਪ੍ਰਵਾਨ ਕਰ ਲਏ ਜਾਣ ਤੇ ਉਸ ਤੋਂ ਬਾਅਦ ਨਵੀਆਂ ਭਰਤੀਆਂ ਖੋਲ੍ਹੀਆਂ ਜਾਣ, ਕੀ ਨਵੀਆਂ ਭਰਤੀਆਂ ਖੋਲ੍ਹੀਆਂ ਜਾਣਗੀਆਂ? ਔਰ ਨਵੀਆਂ ਭਰਤੀਆਂ ਦੇ ਚੱਲਦੇ ਅਕਾਲੀ ਦਲ ਦੇ ਵਿੱਚ ਕਿਹੜੇ ਨਵੇਂ ਲੀਡਰ ਆ ਸਕਦੇ ਨੇ, ਕਿਸ ਤਰ੍ਹਾਂ ਦੀ ਨਵੀਆਂ ਭਰਤੀਆਂ ਹੋ ਸਕਦੀਆਂ, ਜਾਂ ਫਿਰ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਉਹ ਕਿਸ ਤਰ੍ਹਾਂ ਨਾਲ ਬਦਲ ਸਕਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਹੁਣ ਸਵਾਲ ਖੜੇ ਹੋ ਰਹੇ ਆ। ਔਰ ਖਾਸ ਤੌਰ ਦੇ ਉੱਤੇ ਵੇਖਣ ਵਾਲੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਦੁਬਾਰਾ ਖੜਾ ਕਰ ਸਕਦੇ ਆ ਜਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਦਾ ਸਫ਼ਰ ਇੱਥੇ ਮੁੱਕ ਜਾਏਗਾ। ਖੈਰ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi.